kisani kitta channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਵੈੜ ਦੀ ਡਿਟੇਲ ਸਾਂਝੀ ਕਰਾਂਗੇ ਤੇ ਵੀਡੀਓ ਬਣਾਉਣ ਦੀ ਦੋਸਤੋ ਤਰੀਕ ਜਿਹੜੀ ਆ, ਆਪਾਂ ਛੇ ਜਨਵਰੀ ਦੋ ਹਜ਼ਾਰ ਚੌਵੀ ਨੂੰ ਵੀਡੀਓ ਬਣਾਉਣ ਰਹੇ ਬਣਾਉਣ ਜਾ ਰਹੇ ਹਾਂ ਤੇ ਸੱਤ ਜਨਵਰੀ ਦੀ ਸਵੇਰ ਨੂੰ ਆਪਾਂ ਵੀਡੀਓ ਅਪਲੋਡ ਕਰਾਂਗੇ। ਤੇ ਦੋਸਤੋ ਐਡਰੈਸ ਨੋਟ ਕਰ ਲਓ। ਐਡਰੈਸ ਹੈਗਾ ਪਿੰਡ ਦੁਗਲ ਵਾਲਾ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਇਹ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤੇ ਜਿਹੜੀ ਤਰਨਤਾਰਨ ਤੋਂ ਦੂਰੀ ਆ ਲਗਭਗ ਕੋਈ ਛੇ ਕਿਲੋਮੀਟਰ ਦੀ ਆ, ਛੇ ਕਿਲੋਮੀਟਰ ਦੀ ਆ। ਬਠਿੰਡੇ ਤੋਂ ਜਿਹੜਾ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ, ਇਹ ਤੋਂ ਤਿੰਨ ਕਿਲੋਮੀਟਰ ਸਾਈਡ ਤੇ ਪਿੰਡ ਰਹਿ ਜਾਂਦਾ। ਤੇ ਬਾਕੀ ਹੁਣ ਆਪਾਂ ਤੁਹਾਨੂੰ ਇਹਦੇ ਨਾਲ ਡਿਟੇਲ ਸਾਂਝੀ ਕਰਦਾ। ਬਾਕੀ ਕੰਟੈਕਟ ਨੰਬਰ ਆਪਾਂ ਚਾਲੂ ਕਰ ਦਿਆਂਗੇ ਸਕਰੀਨ ਤੇ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ ਉਹ ਕੰਟੈਕਟ ਕਰਕੇ ਆਪਣਾ ਐਡਰੈਸ ਪ੍ਰੋਪਰ ਜਾਣਕਾਰ ਜਾਣਕਾਰੀ ਲੈ ਸਕਦਾ ਵਾ। ਤੇ ਦੋਸਤੋ ਆ ਕਰਦੇ ਆ ਗੱਲਬਾਤ। ਆਹ ਦੇਖ ਸਕਦੇ ਜੀ, ਆਹ ਕਰੋ ਥਣ ਚੈੱਕ। ਆਹ ਥਣ ਆ, ਆਹ ਛੋਟੇ ਛੋਟੇ ਬੱਚੇ ਵੀ ਲੱਗੇ ਆ ਥਣ ਤੇ, ਪਰ ਇਹ ਚੱਲਦੇ ਨਹੀਂ ਹੈਗੇ, ਥਣ ਤੋਂ ਸਾਈਡ ਤੇ। ਬਾਕੀ ਪਸਮਾ ਕੇ ਥਣ ਕੱਢ ਜਾਂਦੀ ਆ ਤੇ ਇਹ ਬੱਚੇ ਨਿੱਕੇ ਨਿੱਕੇ ਰਹਿ ਜਾਂਦੇ ਹੈਗੇ ਆ, ਬਾਕੀ ਇਹ ਨਹੀਂ ਚੱਲਦੇ ਹੈਗੇ। ਆਹ ਦੇਖ ਸਕਦੇ ਥਣਾਂ ਸੇ। ਦੋਸਤੋ ਆਹ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ। ਤੇ ਦੋਸਤੋ ਇਹ ਇਹ ਜਿਹੜੀ ਵੈੜ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਗੱਭਣ ਆ, ਕੋਈ ਅੱਠ ਨੌ ਦਿਨ ਇਹਦੇ ਬਾਕੀ ਆ ਸੂਣ ਚ ਤੇ ਤੀਜਾ ਸੂਆ ਸੂਣ ਜਾ ਰਹੀ ਆ। ਆਹ ਦੇਖ ਸਕਦੇ ਜੀ, ਅੱਠ ਨੌ ਦਿਨ ਬਾਕੀ ਦੋਸਤੋ। ਆਹ ਢਿੱਲਾਂ ਢੁੱਲਾਂ ਪ੍ਰੋਪਰ ਕੱਢ ਜੂਗੀ। ਤੇ ਬਾਕੀ ਆਪਾਂ ਤੁਹਾਨੂੰ ਚਲਾ ਕੇ ਵੀ ਵਿਖਾ ਦਿੰਦੇ ਆ। ਮੀਡੀਅਮ ਕੱਦ 'ਚ ਆ, ਨਾ ਬਾਹਲੇ ਛੋਟੇ ਕੱਦ 'ਚ ਆ, ਨਾ ਬਾਹਲੇ ਵੱਡੇ ਕੱਦ 'ਚ ਆ। ਬਾਕੀ ਆਪਾਂ ਤੁਹਾਨੂੰ ਇਹ ਚਲਾ ਕੇ ਵਿਖਾ ਦਿੰਦੇ ਆ। ਆਹ ਦੇਖ ਸਕਦੇ ਹੋ ਦੋਸਤੋ, ਕੋਈ ਅੱਠ ਨੌ ਦਿਨ ਇਹਦੇ ਬਾਕੀ ਹੈ ਜੇ ਸੂਣ 'ਚ। ਮੋੜ ਦੇ।
ਬੰਦ ਉੱਥੇ, ਉੱਥੇ ਬੰਦ, ਉੱਥੇ ਉੱਥੇ।
ਨਿਰਮਲ ਜਸ ਗਾਵੈ ਜਨ ਗੀਤ, ਗਉੜੀ ਮਹੱਲਾ ਪੰਜਵਾਂ। ਹਰ ਜੋਨੀ ਜਨਮ ਲਾਗਾ ਦੂਖ ਦਰਦ ਬੜਾ ਭਾਗਾ, ਹਰ ਮਨ ਮੋਹ ਪਾਈ ਪੂਰਾ, ਜਿਸ ਨੂੰ ਆਖੇ ਸੋ ਜਨ ਪੂਰਾ ਰਹਾਉ।
ਹਾਂ, ਦੇਖ ਸਕਦੇ ਦੋਸਤੋ,
ਜਾ ਕੋ ਪੈਸਲ ਪਾਰ ਉਤਾਈ, ਸੇ ਜਨ ਲਾਗੇ ਗੁਰ ਕੀ ਪਾਈ। ਸੂਖ ਸਹਿਜ ਸ਼ਾਂਤ ਆਨੰਦਾ, ਜਪ ਜਪਨੀ ਪਰਮਾਨੰਦਾ। ਨਾਮ
ਪੂਰਾ ਮੁੱਠੀ ਵਾਲਾ ਥਣ ਆ। ਬਾਕੀ ਵਾਰ-ਵਾਰ ਮੇਰੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਵੀ ਜਿਹੜਾ ਸੂਇਆ ਹੋਇਆ ਪਸ਼ੂ ਉਹਦੀ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਖਰੀਦਦਾਰੀ ਕਰਿਆ ਕਰੋ। ਉਹਦੇ ਜਿਹੜਾ ਸੂਣ ਵਾਲਾ ਗੱਭਣ ਆ ਉਹਦੀ ਵੀ ਤਿੱਪ ਕੇ ਤਸੱਲੀ ਕਰਿਆ ਕਰੋ। ਬਾਕੀ ਆਪਾਂ ਪੂਰੀ ਤਸੱਲੀ ਕਰਕੇ ਲਿਆਂਦੀ ਆ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਉਹ ਆਪਦੀ ਪੂਰੀ ਤਸੱਲੀ ਨਰਖ ਪਰਖ ਕਰਕੇ, ਸਾਈ ਬਿਆਨਾ ਕਰਕੇ, ਨਰਖ ਪਰਖ ਕਰਕੇ ਫੇਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਤੇ ਦੋਸਤੋ ਹੁਣ ਗੱਲ ਕਰਦੇ ਹਾਂ ਇਹਦੇ ਰੇਟ ਦੀ। ਰੇਟ ਦੋਸਤੋ ਇਹਦਾ ਬਿਲਕੁਲ ਆਪਾਂ ਜਾਇਜ਼ ਰੱਖਿਆ ਵਾ, ਕੋਈ ਛੱਤੀ ਹਜ਼ਾਰ ਨਹੀਂ ਆ, ਕੋਈ ਪੈਂਤੀ ਹਜ਼ਾਰ ਨਹੀਂ ਮੁੱਲ ਕਰਨਾ ਆਪਾਂ ਇਹਦਾ। ਦੋਸਤੋ ਬੱਤੀ ਹਜ਼ਾਰ ਰੁਪਈਏ 'ਚ ਛੋਟ ਛੱਪਾ ਕਰਾਂਗੇ। ਇਹ ਦੋਸਤੋ ਅੱਜ ਦਾ ਰੇਟ ਹੈਗਾ ਵਾ, ਤੇ ਸੂਣ ਤੋਂ ਬਾਅਦ ਕੁਝ ਵੱਖਰਾ ਰੇਟ ਹੋ ਜਾਏਗਾ। ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ ਬੱਤੀ ਹਜ਼ਾਰ 'ਚ ਮਾਣ ਤਾਣ ਕੀਤਾ ਜਾਊਗਾ, ਜਿੰਨਾ ਵੀ ਹੋ ਸਕਿਆ ਥੋੜ੍ਹਾ ਬਹੁਤਾ। ਤੇ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।